ਲਾ ਦੋ ਭਾਵੇਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ, ਸੂਈਆਂ ਸਵਾਈਆਂ ਹੀ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਵਾਲਾ ਮਾਲ ਤੇ ਫੜ ਲਓ ਫੜ ਲਓ ਹੋ ਗਈ ਤੇ।
ਠੀਕ ਆ।
ਹਾਂਜੀ,
ਤੇ ਚਾਰ ਦੰਦ ਝੋਟੀ ਅਠੱਤੀ ਹਜ਼ਾਰ ਵਾਲੀ ਉਹ ਵੀ?
ਮੈਂ ਨਾ ਉਹ ਤੇ ਗਈ ਉੜਦੀ ਤੇ।
ਅੱਛਾ, ਉਹਦੇ ਤੇ ਫੋਨ ਹੀ ਬੜੇ ਆਏ ਹੋਣੇ ਆ।
ਹਾਂਜੀ ਹਾਂਜੀ, ਫੋਨ ਤੇ ਬਹੁਤ ਆ ਜਾਂਦੇ ਆ।
ਤੇ ਫੇਰ ਪਾਈਏ ਕਿਸੇ ਦਿਨ ਉਹੋ ਜੀ।
ਹਾਂਜੀ, ਉਹੋ ਹੀ ਬਸ ਇੱਕ ਅੱਧੇ ਦਿਨ ਚ ਤਿਆਰੀ ਆ ਬਸ।
ਅੱਛਾ
ਮਈਆਂ ਦਸ ਤਰੀਕ, ਦਸ ਬਾਰਾਂ ਤਰੀਕ ਨੂੰ ਆ ਜਾਣੀਆਂ ਆਪਣੇ ਸਸਤੇ ਭਾਅ ਦੀਆਂ, ਵੱਡੇ ਦੀਆਂ ਸਭ।
ਅੱਛਾ, ਸਾਰੀ ਵੈਰਾਈਟੀ ਕੇ?
ਹਾਂਜੀ ਹਾਂਜੀ, ਪੰਦਰਾਂ ਨੂੰ ਹਰਿਆਣੇ ਜਾਣਾ ਵੱਡੀਆਂ ਮੱਝਾਂ ਲੈਣ।
ਅੱਛਾ, ਪੰਦਰਾਂ ਤਰੀਕ ਨੂੰ ਆਪ ਜਾਣਾ ਉੱਧਰ,
ਹਾਂ- ਹਾਂਜੀ, ਉਹਨੇ ਦਿਨ ਫਿਰ ਆਪਾਂ ਵੇਚ ਲਈਏ ਨਾ ਮਾਲ ਇੱਧਰ।
ਉਹਨੇ ਦਿਨ ਥੋੜਾ ਇੱਧਰ ਦਾ ਵੇਚ ਲਈਏ।
ਹਾਂਜੀ, ਫਿਰ ਆਹ ਵੀਰ ਆਪਣਾ ਸ਼ਾਮੂ ਆ, ਪਟਾਕੇ ਪਾਈ ਜਾਂਦਾ ਫੜ ਕੇ, ਗਾਵਾਂ ਦਵਾਈ ਜਾਂਦਾ ਨੂੰ ਹੈਂ।
ਠੀਕ ਆ।
ਬੜੇ ਬੜੇ ਭਾਅ ਨਾਲ ਗਾਵਾਂ ਦਵਾਉਂਦੇ ਆ, ਛੇ ਗਾਵਾਂ ਦਵਾਈਆਂ ਸੀ, ਤਿੰਨ ਤਿੰਨ ਗਾਵਾਂ ਵੇਚੀਆਂ ਆ।
ਹੋਰ? ਅੱਛਾ ਅੱਛਾ
ਤੇ ਆ ਵੀ ਭਰਾ ਆਪਾਂ ਨੂੰ ਦਵਾਉਂਦਾ ਮਾਲ।
ਅੱਛਾ, ਸਾਰੇ ਵੀਰ ਭਰਾ ਮਾਲ ਦਵਾਉਂਦੇ ਆ ਕਿ ਇਸ ਤਰ੍ਹਾਂ ਇਹਨਾਂ ਵਰ ਵੀਰ ਭਰਾਵਾਂ ਦੇ ਸਿਰ ਤੇ ਹੀ ਕੰਮ ਚੱਲਦੇ ਆ ਕਿ ਇਕੱਲਾ ਬੰਦਾ ਤੇ ਕੁਝ ਵੀ ਨਹੀਂ ਕਰ ਸਕਦਾ।
ਹਾਂਜੀ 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 ਹਾਂਜੀ, ਇਹਨਾਂ ਦੇ ਸਿਰ ਤੇ ਹੀ ਆ ਵੀਰ ਜੀ। ਹਾਂ ਹਾਂਜੀ ਹਾਂਜੀ, ਫੋਨ ਇਹਨਾਂ ਹੀ ਕਰਨਾ ਕਿ ਮਾਲ ਹੈਗਾ, ਫੇਰ ਹੀ ਆਪਾਂ ਜਾਣਾ।
ਹਾਂਜੀ ਹਾਂ
ਉਹਨਾਂ ਨੂੰ ਘਰ ਬੈਠਿਆਂ ਨੂੰ ਥੋੜਾ ਪਤਾ ਵੀ ਮਾਲ ਹੈਗਾ ਉੱਥੇ।
ਹਾਂਜੀ ਹਾਂਜੀ, ਤੇ ਇਹਨਾਂ ਵੀਰਾਂ ਨੇ ਫਿਰ ਗਾਂਹ ਸੌਦੇ ਕਰਾਉਣੇ ਘਰਾਂ 'ਚ।
ਹਾਂਜੀ ਹਾਂਜੀ, ਮੈਂ ਨਾ ਵੇਖ ਲਓ, ਕ- ਪਰਸੋਂ ਆਪਾਂ ਵੀਡੀਓ ਬਣਾ ਗਏ, ਕੱਲ ਚ ਇਹਨਾਂ ਮਾਲਾਂ ਨੂੰ ਇਕੱਠਾ ਕਰਕੇ ਦੇ ਦਿੱਤਾ ਇਸ ਵੇਲੇ।
ਠੀਕ ਆ।
ਹਾਂਜੀ,
ਇਹ ਆ ਵੀ ਪਿੱਛੋਂ ਜਾਇਜ਼ ਲਿਆਓਗੇ ਤੇ ਗਾਂਹ ਜਾਇਜ਼ ਦਓਗੇ।
ਮੈਂ ਨਾ ਹਾਂਜੀ, ਜਾਇਜ਼ ਜਾਇਜ਼ ਮੁੱਲ ਤੇ। ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਤੇ ਚਲੋ ਫਿਰ ਕਰੀਏ ਸ਼ੁਰੂ ਹਨਾ। ਤੇ ਹੁਣ ਜਿਹੜੀ ਆ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਤੋਂ ਹੀ ਆਪਾਂ ਕਰਨੀ।
ਗੱਭਣ ਆ ਵੀਰ ਜੀ। ਵੇਖ ਵੀਰ ਜੀ, ਇਹਨੇ ਪੰਜੀ ਛੱਬੀ ਦਿਨ ਖੜਨੇ ਜੇ ਜੀ।
ਕਿੰਨਾ ਚਿਰ ਲੈ ਜੂਗੀ ਅਜੇ? ਅੱਛਾ, ਅਜੇ ਪੰਜੀ ਛੱਬੀ ਦਿਨ ਖੜਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਕਹਿੰਦੇ ਪੰਦਰਾਂ ਕਿਲੋ ਅਸੀਂ ਚੋਂਦੇ ਰਹੇ ਜੀ।
ਹਾਂਜੀ,
ਹਾਂਜੀ, ਕੋਈ ਵੀਰ ਭਰਾ ਆਪਣੀ ਸਮਝਣਾ ਵੀਰ ਜੀ ਖੜੇ
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਕੋਈ ਵੀਰ ਆਪਣੀ ਸਮਝ ਲਾ ਲੇ ਕਿ ਕਿੰਨਾ ਚਵਾ ਦੋਗੇ।
ਆ ਤੋਰੀ ਵੀਰ ਤੋਰੀ।
ਲੈ ਜਾ।
ਬਾਕੀ ਪੁੱਠਾ ਪੱਠਾ ਬਹੁਤ ਜ਼ਿਆਦਾ ਵੀਰ ਜੀ ਮੈਂ ਦਾ ਪਿਓਰ ਨੀਲੀ ਰਾਵੀ ਆ, ਦਰਿਆ ਵਗੰਦਾ ਰਾਵੀ ਇੱਥੇ।
ਹਾਂਜੀ ਹਾਂਜੀ, ਠੀਕ ਆ। ਅੱਛਾ,
ਹਾਂਜੀ, ਰਾਵੀ ਦੇ ਕੰਢੇ ਤੋਂ ਲਈ ਆ।
ਬਿਲਕੁਲ ਰਾਵੀ ਦਰਿਆ ਵੀ ਬਿਲਕੁਲ ਇੱਥੇ ਜ਼ਿਆਦਾ ਨੀਲੀ ਰਾਵੀ ਜਿਹੜੀ ਰਾਵੀ ਦੇ ਦਰਿਆ ਦੇ ਲਾਗੇ ਵਾਲੀ ਮੱਝ ਆ, ਉਹੀ ਜ਼ਿਆਦਾ ਜ਼ਿਆਦਾ ਚੱਲਦੀ ਆ ਇੱਧਰ ਬਾਰਡਰ ਏਰੀਆ ਦੀ ਜਿਹੜੀ।
ਹਾਂਜੀ ਹਾਂਜੀ, ਡਰਦੀ ਆ ਵੀਰ ਜੀ ਥੋੜੀ ਜਿਹੀ, ਘਰੋਂ ਹੀ ਨਹੀਂ ਨਿਕਲੀ, ਸੰਗਲ ਪਿਆ ਸੀ ਵੀਰ ਜੀ, ਹੁਣੇ ਹੁਣੇ ਲਾਇਆ ਅਜੇ।
ਇੱਕ ਇੱਧਰਲੇ ਪਾਸੇ ਇੱਕ ਛਾਂਗ ਜੀ ਵਿੱਚ ਲੱਗੀ, ਉਹ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ, ਵਿੱਚ ਸੈਂਟਰ 'ਚ ਆ ਵੱਖਰੀ ਹੈ।
ਉਹ ਮਾੜੀ ਜੀ ਵੀਰ ਜੀ ਉਹ ਨਹੀਂ ਚੱਲਦੀ।
ਠੀਕ ਆ।
ਬਾਕੀ ਵੀਰ ਜੀ ਆਪਣੀ ਤਿੰਨਾਂ ਦਿਨਾਂ ਤੱਕ ਭਾਰ ਦੀ ਫੁੱਲ ਗਾਰੰਟੀ ਹੋਊਗੀ, ਤਿੰਨਾਂ ਚੌਂ ਦਿਨਾਂ ਤੱਕ ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਅੱਛਾ, ਠੀਕ ਹੈ,
ਕੋਈ ਜਾ ਕੇ ਵੀਰ ਭਰਾ ਆਪਣੀ ਪਾਸ ਕਿਸੇ ਕੋ ਕਰਾ ਲੇ ਘਰੋਂ ਕਰੀ ਕੋ।
ਠੀਕ ਹੈ ਜੀ,
ਹਾਂਜੀ, ਤਿੰਨਾਂ ਚੌਂ ਦਿਨਾਂ ਤੱਕ ਆਪਣੀ ਜਾ ਕੇ ਆਪਣੀ ਪਾਸ ਕਰਾ ਲੇ ਕੋਈ ਵੀਰ ਭਰਾ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੀਰ ਜੀ ਪੰਜੀ ਦਿਨ ਖੜਦੀ ਜੇ।
ਹਾਂਜੀ,
ਹਾਂਜੀ, ਭਾਰ ਪਾਵੇ ਕਿਸੇ ਦੇ ਘਰ ਜਾ ਕੇ, ਆਪਣੀ ਗਾਰੰਟੀ ਫੁੱਲ।
ਠੀਕ ਆ।
ਹਾਂਜੀ,
ਤੇ ਮੁੱਲ ਇਹਦਾ ਫਿਰ?
ਮੁੱਲ ਦੇ ਵੀਰ ਜੀ ਤਿਆਰ ਕਰ ਲਈਏ, ਝੋਟੀ ਇੱਕ ਦਸ ਦੀ ਵੇਚ ਦੀ ਆ ਜਿੰਨੀ ਜ਼ਿਆਦਾ ਬਰੀਡ ਚ ਆ।
ਹਾਂਜੀ,
ਹੁਣ ਵੀਰ ਜੀ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਹਜ਼ਾਰ ਦੀ।
ਹਾਂਜੀ,
ਕਿ ਮੌਕੇ ਤੇ ਹੋਰ ਕਰ ਦੋਗੇ ਮਨ?
ਤੇ ਇੰਨੀ ਛੱਡ ਦਈਏ, ਬਹੱਤਰ ਦੀ ਦੇ ਦਈਏ ਵੀਰ ਜੀ ਪੂਰੇ ਦੀ।
ਅੱਛਾ, ਬਹੱਤਰ ਹਜ਼ਾਰ ਦੀ।
ਬਾਕੀ ਵੀਰ ਜੀ ਸਾਨੂੰ ਸਾਂਭਣ ਲੱਗਿਆ ਕੀ ਆ, ਬਰਾਂਡੇ ਤੂੜੀ ਤੂੜੀ ਦੇ ਭਰੇ ਆ, ਤੇ ਮੰਨ ਲਓ ਤੂੜੀ ਇਹਨੂੰ ਰੋਜ਼ ਪਈ ਜਾਵੇ ਤੇ ਦੋ ਕਿਲੋ ਚੋਕਰ ਪਈ ਜਾਵੇ ਤੇ ਰੁਪਈਆ ਪੰਜੀ ਤੀਹ ਹਜ਼ਾਰ ਨਾਲ ਰਲ ਜਾਣਾ।
ਹਾਂਜੀ, ਠੀਕ ਆ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਤੇ ਕੋਈ ਗੱਲ ਨਹੀਂ, ਵੇਗੀ ਵੇਗੀ ਨੇ ਤਿਆਰ ਕਰਕੇ ਵੀਰ ਜੀ ਪਾਵਾਂਗੇ।
ਤੇ ਚਲੋ ਬਾਕੀ ਇਹ ਆ ਵੀ ਕੋਈ ਸਾਂਭ ਲਾ ਲੈ ਜੇ ਹਨਾ।
ਹਾਂਜੀ ਹਾਂਜੀ।
ਤੇ ਇੱਧਰੋਂ ਵੀ ਇੱਕ ਵਾਰੀ ਥਣ ਦੇਖ ਸਕਦੇ, ਇੱਧਰੋਂ ਕੋਈ ਸ਼ਾਂ ਕੁਛ ਨਹੀਂ।
ਬਾਕੀ ਵੀਰ ਜੀ ਦੂਜੀ ਮੈਂ ਤੇ ਜ਼ਿਆਦਾ ਲੱਭ ਜਾਂਦੀ ਹੈ, ਨੀਲੀ ਦੀ ਥੋੜੀ ਘੱਟ ਲੱਭਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਤਾਜੀ ਸੂਈ ਜੇ,
ਹਾਂਜੀ, ਤਾਜੀ ਸੂਈ ਵੀਰ ਜੀ, ਸਵੇਰੇ ਸੂਈ ਮਨੇਰੇ ਚਾਰ ਵਜੇ, ਵੱਛੀ ਮਗਰ ਜੇ ਇਹਦੇ।
ਹਾਂ ਦੇਖ ਸਕਦੇ ਪੂੜੇ ਵੀ ਨਹੀਂ ਚੁੱਕੇ ਇਹਨੇ।
ਹਾਂਜੀ ਹਾਂਜੀ, ਬਿਲਕੁਲ ਤਾਜ਼ਾ ਗਿੱਲਾ ਨਾੜੂ ਵੀਰ ਜੀ।
ਤੇ ਆਹ ਤਾਜ਼ਾ ਹੀ ਬੱਚਾ ਜਿਹੜਾ ਵੱਛੀ ਜਿਹੜੀ ਮਗਰ ਤਾਜੀ ਆ ਜਿਹੜੀ। ਤੇ ਆਹ ਥਣ ਆਹ ਦੇਖ ਸਕਦੇ ਜੀ, ਥਣ ਜਿਹੜਾ ਕਾਫੀ ਚੰਗਾ ਜਿਹੜਾ ਇਹਦੇ ਕੋਲ।
ਹਾਂਜੀ, ਠੰਡੀ ਵੀਰ ਜੀ, ਆਇਓ ਮੜਾ ਵਿਖਾ ਦਿਓ ਇੱਧਰ। ਠੰਡੀ ਆ ਵੇਖੋ, ਆ ਵੇਖੋ ਸੀਲ ਠੰਡੀ।
ਠੀਕ ਆ,
ਮਾੜਾ ਜਿਹਾ ਵੀਰ ਜੀ ਆ ਨਾ ਮੜੀ ਰਗੜ ਜੀ ਲੱਗੀ ਥਾਂ ਤੇ ਅਗਲੇ ਤੇ।
ਠੀਕ ਹੈ, ਤਾਜੀ ਰਗੜ ਲੱਗੀ ਹੈ ਜਿਹੜੀ ਉਹਨੇ।
ਹਾਂਜੀ, ਆ ਮਾੜੀ ਜੀ ਲੱਗੀ ਆ ਉਹ ਤੇ ਚਲੋ ਦਿਹਾੜੀ ਡੰਗ ਟੂਪ ਲੱਗ ਗਈ ਤੇ ਹੋ ਜੂਗੀ ਸੈੱਟ।
ਠੀਕ ਹੈ ਯਾਰ, ਗੱਡੀ 'ਚ ਲਾਉਣ ਚੜਾਉਣ ਲੱਗਿਆ ਜਾਂ ਇੱਧਰ ਉੱਧਰ ਕਈ ਵਾਰੀ।
ਹਾਂ ਹਾਂਜੀ ਹਾਂਜੀ, ਬਾਕੀ ਠੰਡੀ ਵੀਰ ਜੀ ਆਹ ਚੀਜ਼ਾਂ ਨਹੀਂ ਨਾ ਲੱਭਦੀਆਂ।
ਠੀਕ ਆ।
ਹਾਂਜੀ ਹਾਂਜੀ,
ਹੈਗੀ ਜਿਹੜੀ ਜਰਸੀ ਕ੍ਰੋਸ ਆ।
ਜਰਸੀ ਕ੍ਰੋਸ ਹੈ ਵੀਰ ਜੀ। ਆ ਵੇਖੋ ਦੁੱਧ ਵੀਰ ਜੀ ਇਹ ਚਵਾਈ ਜਾਊਗੀ ਪੰਦਰਾਂ ਕਿਲੋ ਦੇ ਲਗਭਗ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ? ਅੱਛਾ, ਤੋਰੋ ਫਿਰ ਇਹਨਾਂ ਵੀ।
ਹਾਂਜੀ,
ਸੂਈ ਅੱਜ ਹੀ ਆ, ਤਾਜੀ ਸੂਈ ਆ।
ਮਨੇਰੇ ਸੂਈ ਵੀਰ ਜੀ, ਵੱਛੀ ਮਗਰ ਜਰਸੀ।
ਚਵਾਈ ਕੀਤੀ ਕੋਈ ਵੀਰ ਜੀ ਅਜੇ?
ਚਵਾਈ ਵੀਰ ਜੀ ਚੋਇਆ ਜੇ ਕੋ ਦੋ ਕਿਲੋ ਬੋਲਾ ਜਦੋਂ ਜੇਰ ਸੁੱਟੀ ਇਹਨੇ।
ਠੀਕ ਆ।
ਹਾਂਜੀ, ਮੈਂ ਨਾ ਪ੍ਰੋਪਰ ਵੀਰ ਜੀ, ਜਿਹੜੇ ਵੀਰ ਭਰਾ ਨੂੰ ਵੀਰ ਜੀ ਪਰਖਿਆ ਉਹਨੇ ਆਪੇ ਥਣ ਭਾਂਡੇ ਤੋਂ ਹਿਸਾਬ ਕਿਤਾਬ ਲਾ ਲੈਣਾ ਵੀ ਕਿੰਨਾ ਕੁ ਦੁੱਧ ਗਾਂ ਚਵਾਊਗੀ।
ਜੇਰ ਜੁਰ ਪ੍ਰੋਪਰ ਪਾਤੀ ਨਾ? ਠੀਕ ਆ।
ਜੇ ਭਾਂਡਾ ਮੰਨ ਲਓ ਤੀਹ ਕਿਲੋ ਦਾ ਵਾ, ਉਹ ਚ ਪੰਜਾਹ ਕਿਲੋ ਕਿੰਜ ਪਾ ਲਾਂਗੇ।
ਹਾਂ, ਠੀਕ ਆ ਜੀ,
ਹਾਂਜੀ, ਜੇ ਥੱਲੇ ਭਾਂਡਾ ਹੈਗਾ ਤੇ ਉੱਤੇ ਦੁੱਧ ਸੁੱਟੂਗੀ ਭਾਂਡੇ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ, ਵੇਖੋ ਥਣ ਦੀ ਕੁਆਲਿਟੀ ਵੀਰ ਜੀ ਵੇਖੋ। ਹਾਂਜੀ, ਬਾਕੀ ਪਿਓਰ ਜਰਸੀ ਵੈੜ ਆ।
ਲੈ ਜਾ।
ਹਾਂਜੀ, ਬਾਕੀ ਵੀਰ ਜੀ ਨਾ ਇਹਨੂੰ ਗਰਮੀ ਦੀ ਪਰਵਾਹ, ਹੁਣ ਤੇ ਉਤਰਾ ਮੌਸਮ ਬੜਾ ਚੇਂਜ ਹੋ ਗਿਆ।
ਹਾਂਜੀ ਹਾਂਜੀ।
ਪ੍ਰੇਮ ਸਾਗਰ ਏਜੰਸੀ ਵਾਲੇ, ਪ੍ਰੇਮ ਸਾਗਰ ਏਜੰਸੀ ਵਾਲੇ।
ਆਹ ਵੇਖੋ ਵੀਰ ਜੀ, ਗਿੱਲਾ ਨਾੜੂ ਬੱਚੇ ਦਾ, ਆਹ ਵੇਖੋ ਜੀ, ਆਹ ਵੇਖੋ।
ਠੀਕ ਹੈ, ਅਜੇ ਤਾਜੀ ਸੂਈ ਹੈ ਨਾ। ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ, ਜਿੰਨਾ ਦੇ ਵੀਰ ਜੀ ਥਣ ਭਾਂਡਾ ਲੱਗਾ, ਦੁੱਧ ਮੰਨ ਲਓ ਪੰਦਰਾਂ ਕਿਲੋ ਅਸੀਂ ਗਾਹਕ ਨੂੰ ਚਵਾ ਕੇ ਦੇ ਦਈਏ ਨਾ, ਤੇ ਪੰਤਾਲੀ ਹਜ਼ਾਰ ਦੀ ਵੱਛੀ ਵੇਚ ਦਿੱਤੀ ਆ।
ਕਿੰਨਾ? ਹਾਂਜੀ। ਹਾਂਜੀ। ਠੀਕ ਆ।
ਤੇ ਜੇ ਕਿਸੇ ਨੇ ਮੰਨ ਲਓ ਪੰਦਰਾਂ ਕਿਲੋ ਚਵਾਉਣਾ, ਕੋਈ ਸਾਈ ਦੇ ਜੇ, ਤੇ ਦਸਵੇਂ ਦਿਨ ਨੂੰ ਵੀਰ ਜੀ ਪੰਦਰਾਂ ਕਿਲੋ ਲੀਟਰ ਮਰਵਾ ਕੇ ਦੇ ਦਾਂਗੇ।
ਹਾਂਜੀ। ਠੀਕ ਆ।
ਹਾਂਜੀ, ਹੁਣ ਵੀਰ ਜੀ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਹੁਣ ਵੀਰ ਜੀ ਦੇ ਦਈਏ ਵੱਛੀ ਪੂਰੇ ਪੈਂਤੀ ਹਜ਼ਾਰ ਦੀ, ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਪਰ ਆਉਣੀ ਨਹੀਂ ਕੋਈ, ਸਾਰੀ ਵੀਡੀਓ ਵੇਖੀ ਜਾਵੇ।
ਪੈਂਤੀ ਹਜ਼ਾਰ ਦੀ। ਠੀਕ ਆ।
ਬੱਚੇ ਉੱਚੇ ਵਾਲੀ ਆ ਜੂਗੀ, ਸੱਜਰ ਗਾਂ ਨਹੀਂ ਜੇ ਆਉਣੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਦੂਸਰੇ ਨੰਬਰ ਤੇ ਗਾਂ ਜਿਹੜੀ, ਇਹ ਵੀ ਸੂਈ ਸਵਾਈ ਹੈ ਤੇ ਮਗਰ ਕੀ ਜੇ?
ਇਹਦੇ ਮਗਰ ਵੀਰ ਜੀ ਵੱਛਾ ਜੀ।
ਠੀਕ ਹੈ।
ਹਾਂਜੀ, ਇਹਨੂੰ ਸੂਈ ਨੂੰ ਅੱਜ ਨੌ ਤੋਂ ਦਸ ਦਿਨ ਹੋ ਗਏ ਜੀ।
ਤੇ ਆਹ ਥਾਣੇ ਦੇ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ।
ਮਿਲਕ ਵੇਨ ਵੇਖੋ ਵੀਰ ਜੀ।
ਠੀਕ ਆ।
ਹਾਂਜੀ, ਠੰਡੀ ਵੀਰ ਜੀ ਇਹ ਵੀ ਬਹੁਤ ਜ਼ਿਆਦੀ ਤੇ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਹੋ ਹੀ ਗਏ ਕੋਈ ਦਸ ਗਿਆਰਾਂ ਦਿਨ ਹੋ ਗਏ ਜੀ।
ਤੋਰੋ ਫਿਰ ਇਹਨੂੰ ਵੀ।
ਬਾਕੀ ਵੀਰ ਜੀ ਵੀਰਾਂ ਦੀ ਡਿਮਾਂਡ ਆਉਂਦੀ ਸੀ ਗਾਵਾਂ ਥੋੜੀਆਂ ਹੀ ਚਾਹੀਦੀਆਂ, ਤੇ ਫਿਰ ਆਪਾਂ ਮਾਰਿਆ ਸ਼ਾਮੂ ਨੂੰ ਫੋਨ।
ਠੀਕ ਆ। ਅੱਛਾ।
ਸ਼ਾਮੂ ਵੀਰ ਨੂੰ ਫੋਨ ਮਾਰਿਆ, ਸ਼ਾਮੂ ਵੀਰ ਆਂਦਾ ਵੀ ਗਾਵਾਂ ਲੱਭ ਦਿੰਦੇ ਆ, ਕਿਹੜੀ ਗੱਲ ਆ।
ਫਿਰ ਸ਼ਾਮੂ ਭਾਜੀ ਨੇ ਫਿਰ ਫਿਰ ਸ਼ਾਮੂ ਭਾਜੀ ਨੇ ਗਾਵਾਂ ਲੱਭਤੀਆਂ ਤੁਹਾਨੂੰ।
ਹਾਂਜੀ ਹਾਂਜੀ, ਵੇਖੋ ਵੀਰ ਜੀ ਹਵਾਨੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ। ਬਾਕੀ ਪਿਓਰ ਦੂਜਾ ਸੂਆ ਵੀਰ ਜੀ ਵੈੜ।
ਹਾਂਜੀ।
ਹਾਂਜੀ, ਬਾਕੀ ਇਹੋ ਹੀ ਕੁਆਲਿਟੀ ਵੀਰ ਜੀ ਵੀਰ ਭਰਾ ਲੱਭਦੇ ਆ ਥੋੜੀ ਜੀ।
ਹਾਂਜੀ, ਲੈ ਜਾ ਫਿਰ।
ਹਾਂਜੀ ਹਾਂਜੀ, ਥੋੜੀ ਯਾਰ ਸ਼ਹਿਰ ਦੇ ਨਾਲ ਕਰਾਓ ਤੇ।
ਬਾਕੀ ਇਹੋ ਜਿਹੀਆਂ ਜਿਹੜੀਆਂ ਦਰਮਿਆਨੀਆਂ ਜਿਹੀਆਂ ਗਾਵਾਂ ਹੁੰਦੀਆਂ ਵਾ, ਨਾ ਕੋਈ ਠੰਡ ਦੀ ਨਾ ਕੋਈ ਗਰਮੀ ਦੀ, ਤੇ ਦੁੱਧ ਵੀ ਚਲੋ ਇਹਨਾਂ ਦਾ ਸੰਘਣਾ ਘਰੇ ਵਰਤਣ ਵਾਲਾ ਵਧੀਆ ਹੁੰਦਾ ਵਾ। ਤੇ ਹੁਣ ਉਤਰਾ ਦੁੱਧ ਕਿੰਨਾ ਪੱਕਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਨਾ ਦਸ ਕਿਲੋ ਹੁਣ ਹੋਊਗਾ।
ਅੱਛਾ।
ਹਾਂਜੀ, ਤੇ ਕੋਈ ਪਾਈਆ ਖੰਡ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਮੰਨ ਲਓ ਦੋ ਹਜ਼ਾਰ ਦਿਨ ਰਹਿ ਜੇ, ਅਸੀਂ ਬਾਰਾਂ ਕਿਲੋ ਦੇ ਥੱਲੇ ਦੁੱਧ ਚਵਾ ਦੇਣਾ।
ਹਾਂਜੀ।
ਹਾਂਜੀ, ਤੇ ਬਾਕੀ ਕਰਮਾਂ ਵਾਲੀਆਂ ਜਾਣ ਆਪੋ ਆਪਣੇ ਘਰੇ ਜਿੱਥੇ ਇਹਨਾਂ ਦਾ ਅੰਜਲ ਆ।
ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜੇ, ਹਾਂ ਨਾ ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਵੀਰ ਜੀ।
ਤੇਤੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਵੀਰ ਜੀ ਚਵਾਈ ਚੋਈ ਬਹੁਤ ਸੋਹਣੀ ਲੱਗੀ ਆ ਵੇਖੋ।
ਚਲੋ ਬਾਕੀ ਮਾਨਤਾਨ ਕਰਦਾ। ਠੀਕ ਹੈ।
ਹਾਂਜੀ, ਜੇ ਕਹਿੰਦੇ ਧਾਰਾਂ ਮਰਵਾ ਦਿੰਨੇ ਆ। ਆਹ ਵੇਖੋ ਵੀਰ ਜੀ,
ਠੰਡੀ ਸੀਲ ਹੈ, ਇਸ ਤਰ੍ਹਾਂ ਹੀ ਭਾਵੇਂ ਬੱਚਾ ਛੱਡੇ ਤੇ ਭਾਵੇਂ ਨਾ ਛੱਡੇ। ਤੇ ਅਗਰ ਪਿਛਲੇ ਥਣਾਂ ਦਾ ਦਿਖਾ ਦੋ। ਠੀਕ ਹੈ ਜੀ।
ਵੇਖੋ ਵੀਰ ਜੀ, ਠੰਡੀ ਵੀਰ ਜੀ।
ਤੇ ਹੁਣ ਜਿਹੜੀ ਇਸ ਤੋਂ ਬਾਅਦ ਇੱਕ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ।
ਹਾਂਜੀ, ਬਹੁਤ ਠੰਡੀ।
ਆਪ ਵੀ ਗਾਂ ਦਾ ਕੱਦ ਬਹੁਤਾ ਵੱਡਾ ਨਹੀਂ ਹੈ ਤੇ ਬੱਚਾ ਵੀ ਛੋਟਾ ਹੀ ਆ ਮਗਰ।
ਹਾਂਜੀ, ਮੁੱਲ ਵੀ ਵੀਰ ਜੀ ਦਾ ਨਿਗਾਹ ਜਾਈਏ।
ਠੀਕ ਆ।
ਵੇਖੋ, ਇਹ ਵੀ ਠੰਡੀ ਧੀਰੀ ਆ, ਵੇਖੋ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਆ ਵੇਖਿਓ, ਮਾਰਿਓ ਮਾਰਿਓ ਮੜਿਆ ਕੈਮਰਾ, ਵੇਖੋ ਠੰਡੀ।
ਬਾਕੀ ਉੱਪਰੋਂ ਭਾਵੇਂ ਛੋਟੀ ਆ, ਥੱਲਿਓਂ ਪਰ ਜਿਹੜੀ ਚੰਗੀ ਬਣੀ ਆ।
ਹਾਂਜੀ, ਇਹ ਚੰਡੀਗੜ੍ਹ ਸ਼ਹਿਰ 'ਚ ਰੱਖਣ ਵਾਲੀ ਵੱਛੀ ਆ ਇਹ।
ਅੱਛਾ।
ਹਾਂਜੀ, ਥੋੜੇ ਜਿਹੇ ਥਾਂ 'ਚ ਰੱਖੋ ਤੇ ਪਾਓ ਟੋਕਰੀ ਪੱਠੇ ਤੇ ਚੱਲ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਜਗ੍ਹਾ ਇਹਨੇ ਘੱਟ ਮਿਲਣੀ ਆ ਤੇ।
ਇਹਦੇ ਨਾਲ ਦੀ ਇੱਕ ਚੰਡੀਗੜ੍ਹ ਵੀ ਘੱਲੀ ਜਾਣਾ ਆਪਾਂ। ਹਾਂਜੀ ਹਾਂਜੀ
ਅੱਛਾ, ਤਾਈਓ ਉੱਥੇ ਫੇਰ ਉੱਥੇ ਘੱਲਣ ਨੂੰ ਫਿਰਨ ਦੇ ਜੇ ਵੀ।
ਹਾਂਜੀ।
ਠੀਕ ਹੈ, ਤੋਰਦਾ ਫਿਰ।
ਬਾਕੀ ਵੀਰ ਜੀ ਚਲੋ ਕੱਦ ਮੀਡੀਅਮ ਆ, ਚਲੋ ਮੁੱਲ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ
ਹਾਂਜੀ, ਦੁੱਧ ਨੇ ਰਮਾਨ ਨਾਲ ਵਧੀਆ ਚਵਾਈ ਜਾਣਾ।
ਹਾਂਜੀ।
ਬਾਕੀ ਕਿਸੇ ਵੀਰ ਭਰਾ ਨੇ ਚੰਗੀ ਸੇਵਾ ਕਰ ਲਈ ਤੇ ਚੰਗਾ ਦੁੱਧ ਚਵਾਈ ਜਾਊਗੀ। ਬਾਕੀ ਵੀਰ ਜਰਸੀ ਕਰੋਸ ਆ, ਆਹ ਵੇਖੋ।
ਚਲੋ ਲੈ ਜਾਓ ਫਿਰ।
ਹਾਂਜੀ, ਇਹ ਨਹੀਂ ਜਿੰਜ ਮਰਜ਼ੀ ਇਹਦੇ ਥੱਲੇ ਬਈ ਜਾਓ, ਭਾਵੇਂ ਨਿੱਕਾ ਜਿਹਾ ਬੱਚਾ ਬਹਿ ਜੇ।
ਠੀਕ ਆ।
ਆ ਵੇਖੋ, ਠੰਡੀ ਬਹੁਤ ਜ਼ਿਆਦੀ।
ਠੰਡੀ ਧੀਰੀ ਆ ਕਿ ਇਹ ਵੀ ਪੂਰੀ।
ਹਾਂਜੀ,
ਚਲੋ ਲੈ ਜਾਓ ਫਿਰ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹਦੇ ਕੋਲ ਬੋਲਾ ਹੀ ਹੋਊਗਾ, ਜੇ ਸੂਈ ਨੂੰ ਅੱਜ ਚਾਰ ਦਿਨ ਹੋ ਗਏ ਜੇ, ਬੋਲਾ ਹੀ ਹੋਊਗਾ ਇਹਦੇ ਥੱਲੇ ਸੱਤ ਕਿਲੋ।
ਠੀਕ ਆ। ਅੱਛਾ। ਤੇ
ਹਾਂਜੀ, ਬਾਕੀ ਇਹ ਵੀ ਵੀਰ ਜੀ ਠੰਡੀ ਧੀਰੀ, ਇਹਦੀਆਂ ਵੀ ਮਾੜੀਆਂ ਧਾਰਾਂ ਮਰਵਾ ਦਈਏ, ਇਹ ਵੀ ਐਂ ਜੀ ਬਸ।
ਠੀਕ ਆ।
ਹੂੰ
ਇਹ ਵੀ ਇਸ ਤਰ੍ਹਾਂ ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ, ਬੱਚਾ ਛੱਡੋ ਤੇ ਭਾਵੇਂ ਨਾ ਛੱਡੋ।
ਵੇਖੋ ਵੀਰ ਜੀ,
ਠੀਕ ਹੈ ਜੀ।
ਠੰਡੀਆਂ ਗਾਵਾਂ ਵੀਰ ਜੀ, ਫਰਿੱਜਾਂ ਫਰਿੱਜਾਂ।
ਠੀਕ ਹੈ। ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਇੰਨਾ ਕੀ ਦਸ ਕਿਲੋ ਚਵਾਈ ਜਾਊਗੀ, ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਵੀਰ ਤੇ।
ਅੱਛਾ।
ਬਾਕੀ ਚਾਰੂ ਚੂਰੂ ਵੀਰ ਜੀ ਬਹੁਤ ਜੇ, ਉਹ ਮਾਰ ਦੋ ਮੜਿਆ ਖੁਰਲੀ 'ਚ ਕੈਮਰਾ, ਤੂੜੀ ਖਾਈ ਜਾਂਦੀ ਜੀ।
ਹਾਂਜੀ ਹਾਂਜੀ।
ਹਾਂਜੀ, ਮੁੱਲ ਵੀਰ ਜੀ ਦਾ ਛੋਟਾ ਹੀ ਕਰ ਦੇਣਾ, ਤੋਕੜਾਂ ਵਾਲਾ ਭਾਈ ਕਰ ਦੇਣਾ ਵਾ।
ਤੇ ਮੁੱਲ ਫਿਰ ਇਹਦਾ ਕਿੰਨਾ?
ਮੁੱਲ ਵੀਰ ਜੀ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਬਾਈ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਬਾਈ ਹਜ਼ਾਰ ਦੀ।
ਹਾਂਜੀ, ਦੇ ਦਾਂਗੇ ਬਾਈ, ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਥੋੜੀ ਬਹੁਤੀ ਵੀਰ ਜੀ ਹੋਣੀ ਆ।
ਛੋੜ ਛਾੜ ਮੌਕੇ ਤੇ ਹੋਰ ਕਰ ਦੋਗੇ? ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੋਈ ਕਹਿਣਾ?
ਬਾਕੀ ਇੰਨੇ ਦਾ ਹੁਣ ਵੀ ਕੀ ਦਿਆ ਵੀਰ ਜੀ। ਹਾਂਜੀ, ਤਸੱਲੀ ਕਰਕੇ ਵੀਰ ਭਰਾ ਆਪਣੀ ਖੜੇ।
ਤੇ ਬਾਕੀ ਇਹ ਆ ਵੀ ਇੱਥੋਂ ਕੋਈ ਤਸੱਲੀ ਕਰਕੇ ਹਨਾ, ਆਪਣੀ ਚਵਾਈ ਕਰਕੇ, ਹੱਥੀਂ ਪਾਸ ਕਰਕੇ, ਅੱਖੀਂ ਵੇਖ ਕੇ ਫੇਰ ਹੀ ਪਸ਼ੂ ਖਰੀਦੇ ਜੀ। ਸਾਰੀ ਜ਼ਿੰਮੇਵਾਰੀ ਤੁਹਾਡੀ ਆ, ਆਪਣੇ ਪਸ਼ੂ ਖਰੀਦਣ ਦੀ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਚੈੱਕ ਕਰਕੇ ਖੜਨ ਦੀ।